ਜੇ ਤੁਸੀਂ YouTube ਦੇ ਉੱਪਰ ਆਪਣੇ ਦਿਨ ਦਾ ਥੋੜ੍ਹਾ ਬਹੁਤ ਟਾਈਮ ਵੀ ਸਪੈਂਡ ਕਰਦੇ ਹੋ, ਤਾਂ ਇੱਕ ਚਿਹਰਾ ਤੇ ਇੱਕ ਨਾਮ ਤੁਸੀਂ ਪਿਛਲੇ ਕੁਝ ਦਿਨਾਂ ਤੋਂ ਜ਼ਰੂਰ ਦੇਖਿਆ ਹੋਊਗਾ, ਤੇ ਉਹ ਨਾਮ ਹੈਗਾ ਆਮਿਰ ਖਾਨ ਮੁੱਤਕੀ ਦਾ, ਅਫਗਾਨਿਸਤਾਨ ਦੇ ਫੋਰਨ ਮਿਨਿਸਟਰ, ਜਿਹੜੇ ਕਿ ਇੰਡੀਆ ਆਏ ਹੋਏ ਨੇ। ਤਾਲਿਬਾਨ ਦੀ ਗਵਰਨਮੈਂਟ ਆ ਅਫਗਾਨਿਸਤਾਨ ਦੇ ਵਿੱਚ, ਤੇ ਜੇ ਆਪਾਂ itihas ਦੇਖੀਏ ਕੁਝ ਦਹਾਕੇ ਪਹਿਲਾਂ ਦਾ, ਤਾਂ ਤਾਲਿਬਾਨ ਦਾ ਨਾਮ ਆਉਂਦੇ ਸਾਰ ਹੀ ਇਨਸਾਨ ਦੇ ਜ਼ਿਹਨ ਦੇ ਵਿੱਚ ਕੁਝ ਅਲੱਗ-ਅਲੱਗ ਤਰ੍ਹਾਂ ਦੀਆਂ ਇਮੇਜਸ ਆਉਣੀਆਂ ਸ਼ੁਰੂ ਹੁੰਦੀਆਂ ਨੇ। ਤੇ ਉਹਨਾਂ ਦਿਨਾਂ ਦੇ ਵਿੱਚ ਸ਼ਾਇਦ ਹੀ ਕਿਸੇ ਨੇ ਇਹ ਖਿਆਲ ਕੀਤਾ ਹੋਵੇ ਕਿ ਕਦੇ ਤਾਲਿਬਾਨ ਗਵਰਨਮੈਂਟ ਦਾ ਆਪਣਾ ਇੱਕ ਨੁਮਾਇੰਦਾ ਇੰਡੀਆ ਦੇ ਵਿੱਚ ਆ ਕੇ ਇੰਡੀਅਨ ਗਵਰਨਮੈਂਟ ਦੇ ਆਫੀਸ਼ੀਅਲਸ ਨੂੰ ਮਿਲੂਗਾ ਤੇ ਇਹ ਜਿਹੜੀ ਵਾਰਤਾ ਹੋਊਗੀ, ਇਹ ਬੜੀ ਹੀ ਸ਼ਾਂਤੀਪੂਰਵਕ ਹੋਊਗੀ। ਆਮਿਰ ਖਾਨ ਮੁੱਤਕੀ ਹੋਣਾਂ ਨੂੰ ਆਪਾਂ ਇੰਡੀਆ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਉੱਪਰ ਦੇਖਿਆ, ਵੀਡੀਓਜ਼ ਦੇਖਿਆ। ਇੱਕ ਪ੍ਰੈਸ ਕਾਨਫਰੰਸ ਬੜੀ ਵਾਇਰਲ ਹੁੰਦੀ ਆ, ਜਿਹਦੇ ਵਿੱਚ ਕਿਸੇ ਵੀ ਫੀਮੇਲ ਪੱਤਰਕਾਰ ਨੂੰ ਅੰਦਰ ਆਉਣ ਦੀ ਇਜਾਜ਼ਤ ਨਹੀਂ ਮਿਲਦੀ। ਇਸ ਤੋਂ ਬਾਅਦ ਅਗਲੀ ਵਾਰੀ ਆਮਿਰ ਖਾਨ ਮੁੱਤਕੀ ਉਦੋਂ ਖਬਰਾਂ ਦੇ ਵਿੱਚ ਆਉਂਦੇ ਆ, ਜਦੋਂ ਉਹ BJP ਦੇ ਇੱਕ ਬੜੇ ਹੀ ਸਟਰੋਂਗ ਚੀਫ ਮਿਨਿਸਟਰ ਆਦਿੱਤਿਆਨਾਥ ਯੋਗੀ ਦੇ ਆਪਣੇ ਗੜ੍ਹ ਦੇ ਵਿੱਚ ਜਾਂਦੇ ਆ, UP ਦੇ ਵਿੱਚ ਪਹੁੰਚ ਜਾਂਦੇ ਆ। ਤਾਂ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ, itihas ਦੇ ਪੰਨਿਆਂ ਦੇ ਵਿੱਚ ਕਾਫੀ ਦਹਾਕੇ ਪਿੱਛੇ ਜਾਵਾਂਗੇ ਤੇ ਦੇਖਾਂਗੇ ਕਿ ਅਸਲ ਦੇ ਵਿੱਚ ਕੌਣ ਨੇ ਆਮਿਰ ਖਾਨ ਮੁੱਤਕੀ, ਕਿੱਥੋਂ ਇਹਨਾਂ ਦਾ ਸਫ਼ਰ ਸ਼ੁਰੂ ਹੋਇਆ ਤੇ ਕਿਸ ਤਰ੍ਹਾਂ ਹੌਲੀ-ਹੌਲੀ ਕਰਕੇ ਇਹ ਤਾਲਿਬਾਨ ਗਵਰਨਮੈਂਟ ਦੇ ਇੱਕ ਨੁਮਾਇੰਦੇ ਬਣਦੇ ਆ। ਮੁੱਤਕੀ ਹੋਣਾਂ ਦਾ ਜਨਮ 7 ਮਾਰਚ 1970 ਨੂੰ ਅਫਗਾਨਿਸਤਾਨ ਦੇ ਹਿਲਮਾਂਡ ਨਾਮ ਦੇ ਇੱਕ ਸ਼ਹਿਰ ਦੇ ਵਿੱਚ ਹੁੰਦਾ, ਤੇ ਉਸ ਟਾਈਮ ਦੇ ਉੱਪਰ ਮੁੱਤਕੀ ਹੋਣਾਂ ਦੀ ਉਮਰ ਸਿਰਫ 9 ਸਾਲ ਦੀ ਹੁੰਦੀ ਆ, ਮਤਲਬ ਕਿ ਸਿਰਫ ਹਾਲੇ ਇੱਕ ਛੋਟਾ ਬੱਚਾ, ਜਦੋਂ ਸੋਵੀਅਤ ਯੂਨੀਅਨ ਅਫਗਾਨਿਸਤਾਨ ਦੇ ਉੱਪਰ, ਇਹਨਾਂ ਦੇ ਦੇਸ਼ ਦੇ ਉੱਪਰ ਅਟੈਕ ਕਰ ਦਿੰਦਾ। ਤੇ ਹਜ਼ਾਰਾਂ ਅਫਗਾਨੀਆਂ ਦੀ ਤਰ੍ਹਾਂ ਆਮਿਰ ਖਾਨ ਮੁੱਤਕੀ ਹੋਣਾਂ ਦਾ ਪਰਿਵਾਰ ਵੀ ਆਪਣਾ ਸਾਰਾ ਕੁਝ ਪਿੱਛੇ ਛੱਡ ਕੇ ਅਫਗਾਨਿਸਤਾਨ ਤੇ ਪਾਕਿਸਤਾਨ ਦੇ ਬਾਰਡਰ ਨੂੰ ਕ੍ਰਾਸ ਕਰਦਾ ਤੇ ਆਪਣੀ ਜਾਨ ਬਚਾ ਕੇ ਅਫਗਾਨਿਸਤਾਨ ਤੋਂ ਭੱਜ ਜਾਂਦਾ। ਪਰ ਅਫਗਾਨਿਸਤਾਨ ਦੇ ਹਜ਼ਾਰਾਂ ਨੌਜਵਾਨ ਜਿਹੜੇ ਪਾਕਿਸਤਾਨ ਦਾ ਬਾਰਡਰ ਕ੍ਰਾਸ ਕਰਨ ਤੋਂ ਬਾਅਦ ਪਾਕਿਸਤਾਨ ਪਹੁੰਚਦੇ ਆ, ਉਹ ਸਿਰਫ ਆਪਣੀ ਜਾਨ ਬਚਾ ਕੇ ਨਹੀਂ ਭੱਜੇ। ਪਾਕਿਸਤਾਨ ਦੇ ਵਿੱਚ ਉਹਨਾਂ ਨੂੰ ਬਕਾਇਦਾ ਟ੍ਰੇਨਿੰਗ ਦਿੱਤੀ ਜਾਂਦੀ ਆ, ਧਾਰਮਿਕ ਟ੍ਰੇਨਿੰਗ ਵੀ ਦਿੱਤੀ ਜਾਂਦੀ ਆ, ਹਥਿਆਰਾਂ ਦੀ ਟ੍ਰੇਨਿੰਗ ਵੀ ਦਿੱਤੀ ਜਾਂਦੀ ਆ। ਤੇ ਇਹ ਟ੍ਰੇਨਿੰਗ ਖੁਦ ਦਿੱਤੀ ਜਾਂਦੀ ਆ ਪਾਕਿਸਤਾਨ ਦੀ ਗਵਰਨਮੈਂਟ ਵੱਲੋਂ ਤੇ ਨਾਲ ਦੀ ਨਾਲ ਹੀ CIA ਵੱਲੋਂ, ਮਤਲਬ ਕਿ ਅਮਰੀਕਨ ਗਵਰਨਮੈਂਟ ਵੱਲੋਂ। ਤੇ ਇਹਨਾਂ ਨੂੰ ਸੋਵੀਅਤ ਯੂਨੀਅਨ ਦੇ ਖਿਲਾਫ ਲੜਨ ਦੇ ਲਈ ਤਿਆਰ ਕੀਤਾ ਜਾਂਦਾ। itihas ਦਾ ਇਹ ਵਾਲਾ ਪੱਖ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਵੱਡੀ ਕਹਾਣੀ ਆ, ਤੇ ਇਹਦੀ ਕਹਾਣੀ ਕਿਸੇ ਹੋਰ ਦਿਨ ਦੇ ਲਈ, ਕਿਸੇ ਹੋਰ ਵੀਡੀਓ ਦੇ ਲਈ ਆਪਾਂ ਇੱਥੇ ਛੱਡ ਦਿੰਨੇ ਆ।
ਆਮਿਰ ਖਾਨ ਮੁੱਤਕੀ ਹੋਣਾਂ ਦੀ ਉਮਰ ਸਿਰਫ ਉਦੋਂ ਮਹਿਜ 10 ਸਾਲ ਦੀ ਹੁੰਦੀ ਆ, ਜਦੋਂ ਉਹ ਆਪਣੇ ਦੇਸ਼ ਦੇ ਲਈ ਸੋਵੀਅਤ ਯੂਨੀਅਨ ਦੇ ਨਾਲ ਲੜਨਾ ਸ਼ੁਰੂ ਕਰ ਦਿੰਦੇ ਆ, ਹਥਿਆਰ ਚੱਕ ਲੈਂਦੇ ਆ। ਅਗਲੇ ਕੁਝ ਸਾਲਾਂ ਦੇ ਵਿੱਚ ਮੁੱਤਕੀ ਹੋਣਾਂ ਨੂੰ ਅਫਗਾਨੀ ਲੜਾਕਿਆਂ ਦੇ ਵਿੱਚ ਇੱਕ ਖਾਸ ਦਰਜਾ ਹਾਸਲ ਹੁੰਦਾ ਤੇ ਉਹਦਾ ਕਾਰਨ ਕੀ ਆ? ਉਹਨਾਂ ਦੀ ਮਾਰ ਕਰਨ ਦੀ ਸਮਰੱਥਾ, ਜਿਹਨੂੰ ਇੰਗਲਿਸ਼ ਦੇ ਵਿੱਚ ਮਾਰਕਸਮੈਨਸ਼ਿਪ ਕਹਿ ਦਿੰਦੇ ਆ, ਮਤਲਬ ਕਿ ਬਿਲਕੁਲ ਸਹੀ ਨਿਸ਼ਾਨਾ ਲਾਉਣ ਦੀ ਉਹਨਾਂ ਦੀ ਸਮਰੱਥਾ। ਤੇ ਇਸੇ ਕਰਕੇ ਹੀ ਅਫਗਾਨੀ ਲੜਾਕਿਆਂ ਦੇ ਵਿੱਚ ਉਹਨਾਂ ਨੂੰ ਇੱਕ ਸਨਾਈਪਰ ਦਾ ਦਰਜਾ ਹਾਸਲ ਹੁੰਦਾ। ਸਨਾਈਪਰਸ ਦਾ ਕਿਸੇ ਵੀ ਆਰਮੀ ਦੇ ਵਿੱਚ ਇੱਕ ਖਾਸ ਸਥਾਨ ਹੁੰਦਾ ਤੇ ਇਹਨਾਂ ਨੂੰ ਕਿਸੇ ਵੀ ਆਰਮੀ ਦੇ ਵਿੱਚ ਇੱਕ ਹੀਰੋ ਦੀ ਤਰ੍ਹਾਂ ਦੇਖਿਆ ਜਾਂਦਾ। ਤੇ ਇਹੀ ਆਪਣੀ ਇੱਕ ਖਾਸ ਕਾਬਲੀਅਤ ਹੁੰਦੀ ਆ, ਜਿਹਦੇ ਕਰਕੇ ਬਹੁਤ ਹੀ ਛੋਟੀ ਉਮਰ ਦੇ ਵਿੱਚ ਹੀ ਆਮਿਰ ਖਾਨ ਮੁੱਤਕੀ ਆਪਣੇ ਨਾਲ ਦੇ ਲੜਾਕਿਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਪਪੂਲਰ ਹੋ ਜਾਂਦੇ ਆ। ਤੇ ਫਾਈਨਲੀ ਜਦੋਂ 1994 ਦੇ ਵਿੱਚ ਤਾਲਿਬਾਨ ਦਾ ਕੰਧਾਰ ਦੇ ਉੱਪਰ ਕੰਟਰੋਲ ਹੁੰਦਾ, ਤਾਂ ਸਿਰਫ 24 ਸਾਲ ਦੇ ਆਮਿਰ ਖਾਨ ਮੁੱਤਕੀ ਨੂੰ ਤਾਲਿਬਾਨ ਵੱਲੋਂ ਆਪਣੇ ਰੇਡੀਓ ਸਟੇਸ਼ਨ ਦਾ ਡਾਇਰੈਕਟਰ ਥਾਪਿਆ ਜਾਂਦਾ ਤੇ ਨਾਲ ਦੀ ਨਾਲ ਹੀ ਉਹਨਾਂ ਨੂੰ ਤਾਲਿਬਾਨ ਦੀ ਹਾਈ ਕੌਂਸਲ ਦੇ ਵਿੱਚ ਵੀ ਜਗ੍ਹਾ ਮਿਲ ਜਾਂਦੀ ਆ। 2 ਸਾਲ ਅੱਗੇ ਚੱਲਦੇ ਹਾਂ, ਸਾਲ ਆਉਂਦਾ 1996 ਦਾ, ਤਾਲਿਬਾਨ ਦਾ ਕਾਬੁਲ ਦੇ ਉੱਪਰ ਕੰਟਰੋਲ ਹੋ ਚੁੱਕਿਆ ਤੇ ਹੁਣ ਫਾਈਨਲੀ ਆਮਿਰ ਖਾਨ ਮੁੱਤਕੀ ਹੁਣਾਂ ਨੂੰ ਤਾਲਿਬਾਨ ਦਾ ਸਪੋਕਸਪਰਸਨ ਬਣਾ ਦਿੱਤਾ ਜਾਂਦਾ। ਸਾਲ 2000 ਦੇ ਵਿੱਚ 30 ਸਾਲ ਦੀ ਉਮਰ ਦੇ ਵਿੱਚ ਤਾਲਿਬਾਨ ਆਮਿਰ ਖਾਨ ਮੁੱਤਕੀ ਹੁਣਾਂ ਨੂੰ ਆਪਣਾ ਐਜੂਕੇਸ਼ਨ ਮਿਨਿਸਟਰ ਬਣਾਉਂਦੇ ਆ, ਪਰ ਨਾਲ ਦੀ ਨਾਲ ਹੀ ਸਾਲ 2001 ਦੇ ਵਿੱਚ ਇੱਕ ਵਾਰੀ ਫਿਰ ਤੋਂ ਅਮਰੀਕਾ ਅਫਗਾਨਿਸਤਾਨ ਦੇ ਉੱਪਰ ਹਮਲਾ ਕਰਦਾ ਤੇ ਤਾਲਿਬਾਨ ਨੂੰ ਕਾਬੁਲ ਤੇ ਕੰਧਾਰ ਵਰਗੇ ਵੱਡੇ ਸ਼ਹਿਰਾਂ ਨੂੰ ਛੱਡ ਕੇ ਭੱਜਣਾ ਪੈਂਦਾ ਤੇ ਇੱਥੋਂ ਇੱਕ ਵਾਰੀ ਫੇਰ ਤੋਂ ਤਾਲਿਬਾਨਾਂ ਦੀ ਅਮਰੀਕਾ ਦੇ ਨਾਲ ਗੁਰੀਲਾ ਵਾਰ ਸ਼ੁਰੂ ਹੋ ਜਾਂਦੀ ਆ। ਸਿਰਫ 30 ਸਾਲ ਦੀ ਉਮਰ ਤੱਕ ਆਮਿਰ ਖਾਨ ਮੁੱਤਕੀ ਇੱਕ ਸ਼ਰਨਾਰਥੀ ਰਹਿ ਚੁੱਕੇ ਆ, ਸੋਵੀਅਤ ਯੂਨੀਅਨ ਦੇ ਨਾਲ ਟੱਕਰ ਲੈ ਚੁੱਕੇ ਆ, ਇੱਕ ਸਨਾਈਪਰ ਰਹਿ ਚੁੱਕੇ ਆ, ਇੱਕ ਰੇਡੀਓ ਸਟੇਸ਼ਨ ਦੇ ਡਾਇਰੈਕਟਰ ਰਹਿ ਚੁੱਕੇ ਆ, ਐਜੂਕੇਸ਼ਨ ਮਿਨਿਸਟਰ ਰਹਿ ਚੁੱਕੇ ਆ ਤੇ ਤਾਲਿਬਾਨ ਦੇ ਸਪੋਕਸਪਰਸਨ। ਹੁਣ ਤੱਕ ਬਹੁਤ ਹੀ ਜ਼ਿਆਦਾ ਤਜਰਬਾ ਹਾਸਲ ਹੋ ਚੁੱਕਿਆ ਮੁੱਤਕੀ ਨੂੰ, ਪਰ ਹੁਣ ਇੱਕ ਵਾਰ ਫੇਰ ਤੋਂ ਆਮਿਰ ਖਾਨ ਮੁੱਤਕੀ ਹੁਣਾਂ ਨੂੰ ਵਾਪਸ ਹਥਿਆਰ ਚੱਕਣੇ ਪੈਂਦੇ ਆ ਤੇ ਹੁਣ ਇੱਕ ਵਾਰੀ ਫੇਰ ਤੋਂ ਇੰਨੇ ਸਾਲਾਂ ਤੋਂ ਬਾਅਦ ਆਮਿਰ ਖਾਨ ਮੁੱਤਕੀ ਨੂੰ ਵਾਪਸ ਆਪਣੀ ਜ਼ਿੰਦਗੀ ਦੇ ਵਿੱਚ ਸਫ਼ਰ ਉੱਥੋਂ ਹੀ ਸ਼ੁਰੂ ਕਰਨਾ ਪੈਂਦਾ ਜਿੱਥੋਂ 9 ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਸਫ਼ਰ ਸ਼ੁਰੂ ਹੋਇਆ ਸੀ, ਮਤਲਬ ਕਿ ਹਥਿਆਰਾਂ ਤੋਂ। ਹੁਣ ਤੋਂ 20 ਸਾਲ ਪਹਿਲਾਂ ਦੀ ਲੜਾਈ ਸੀਗੀ ਸੋਵੀਅਤ ਯੂਨੀਅਨ ਦੇ ਨਾਲ, ਇਸ ਵਾਰ ਸਿਰਫ ਦੁਸ਼ਮਣ ਬਦਲਿਆ ਵਾ, ਇਸ ਵਾਰ ਹੈ ਅਮਰੀਕਾ। ਅਗਲੇ ਕਾਫੀ ਲੰਬੇ ਸਮੇਂ ਤੱਕ ਜਿੰਨੇ ਵੀ ਅਟੈਕ ਅਮਰੀਕਾ ਦੇ ਉੱਪਰ, ਅਮਰੀਕਾ ਦੇ ਅਲੱਗ-ਅਲੱਗ ਟਿਕਾਣਿਆਂ ਦੇ ਉੱਪਰ ਜਿਹੜੇ ਅਫਗਾਨਿਸਤਾਨ ਦੇ ਵਿੱਚ ਹੁੰਦੇ ਆ, ਜਿੰਨੇ ਵੀ ਇਹ ਹਮਲੇ ਹੋਏ ਆ, ਇਹਨਾਂ ਸਾਰਿਆਂ ਦੀ ਪਲੈਨਿੰਗ ਦੇ ਵਿੱਚ ਆਮਿਰ ਖਾਨ ਮੁੱਤਕੀ ਹੋਣਾਂ ਦਾ ਖਾਸ ਹੱਥ ਹੁੰਦਾ। ਤੇ ਇੱਕ ਵਾਰੀ ਫੇਰ ਤੋਂ ਆਮਿਰ ਖਾਨ ਮੁੱਤਕੀ ਆਪਣੇ ਸਾਥੀਆਂ ਦੇ ਵਿਚਕਾਰ ਆਪਣੀ ਜੁਝਾਰੂ ਪ੍ਰਵਿਰਤੀ ਜਿਹੜੀ ਹੈਗੀ ਆ, ਲੜਨ ਦੀ ਸਮਰੱਥਾ ਵਾ, ਉਹਨੂੰ ਸ਼ੋਅ ਕਰਦੇ ਨੇ।
ਟਾਈਮ ਲੰਘਦਾ ਜਾਂਦਾ ਤੇ ਫਾਈਨਲੀ ਅਮਰੀਕਾ ਇਸ ਬਹੁਤ ਲੰਬੀ ਲੜਾਈ ਦੇ ਵਿੱਚ ਮਾਨਸਿਕ ਤੌਰ ਦੇ ਉੱਪਰ ਹਾਰਨਾ ਸ਼ੁਰੂ ਕਰਦਾ ਤੇ ਫਿਰ ਟਾਈਮ ਆਉਂਦਾ ਜਦੋਂ ਅਮਰੀਕਾ ਤੇ ਤਾਲਿਬਾਨ ਕਤਰ ਦੇ ਵਿੱਚ ਇੱਕੋ ਮੇਜ਼ ਦੇ ਉੱਪਰ ਬੈਠਦੇ ਆ ਤੇ ਅਮਰੀਕਾ ਦੇ ਅਫਗਾਨਿਸਤਾਨ ਤੋਂ ਨਿਕਲ ਜਾਣ ਦੇ ਪੂਰੇ ਦੇ ਪੂਰੇ ਪ੍ਰੋਸੀਜਰ ਨੂੰ ਪਲਾਨ ਦੇ ਵਿੱਚ ਲਿਆਂਦਾ ਜਾਂਦਾ। ਤੇ ਇਸ ਮੀਟਿੰਗ ਦੇ ਵਿੱਚ ਜਿਹੜੀ ਇਹ ਕਤਰ ਦੇ ਵਿੱਚ ਹੋਈ ਆ, ਇਹਦੇ ਵਿੱਚ ਤਾਲਿਬਾਨ ਨੂੰ ਰਿਪਰੈਜ਼ੈਂਟ ਕਰਨ ਵਾਲਾ ਕੌਣ ਇਨਸਾਨ ਆ? ਆਮਿਰ ਖਾਨ ਮੁੱਤਕੀ। ਤੇ ਫਾਈਨਲੀ ਸਾਲ 2021 ਦੇ ਵਿੱਚ ਅਮਰੀਕਾ ਅਫਗਾਨਿਸਤਾਨ ਨੂੰ ਛੱਡ ਦਿੰਦਾ ਤੇ ਵਾਪਸ ਤਾਲਿਬਾਨ ਦਾ ਆਪਣੇ ਦੇਸ਼ ਦੇ ਉੱਪਰ ਕਬਜ਼ਾ ਹੋ ਜਾਂਦਾ। ਤੇ ਇੱਕ ਵਾਰੀ ਫੇਰ ਤੋਂ ਆਮਿਰ ਖਾਨ ਮੁੱਤਕੀ ਹੋਣਾਂ ਨੂੰ ਤਾਲਿਬਾਨ ਆਪਣਾ ਫੋਰਨ ਮਿਨਿਸਟਰ ਬਣਾਉਂਦੇ। ਹੁਣ ਤੱਕ ਦੀ ਕਹਾਣੀ ਦੇ ਵਿੱਚ ਮੈਂ ਤੁਹਾਨੂੰ ਮੁੱਤਕੀ ਹੋਣਾਂ ਦੀ ਸ਼ਖਸੀਅਤ ਦੇ ਸਿਰਫ ਇੱਕ ਖਾਸ ਤਰ੍ਹਾਂ ਦੇ ਪਹਿਲੂ ਦੇ ਬਾਰੇ ਦੇ ਵਿੱਚ ਹੀ ਦੱਸਿਆ, ਪਰ ਨਾਲ ਦੀ ਨਾਲ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਆਮਿਰ ਖਾਨ ਮੁੱਤਕੀ ਆਪਣੀ ਪਸ਼ਤੋ ਭਾਸ਼ਾ ਦੇ ਇੱਕ ਬਹੁਤ ਹੀ ਜ਼ਿਆਦਾ ਮਸ਼ਹੂਰ ਕਵੀ ਵੀ ਮੰਨੇ ਗਏ ਆ। ਬਹੁਤ ਸਾਰੀਆਂ ਕਵਿਤਾਵਾਂ ਉਹ ਆਪਣੀ ਖਾਸ ਲੈਂਗੁਏਜ ਦੇ ਵਿੱਚ ਲਿਖ ਚੁੱਕੇ ਆ ਤੇ ਇਹਦੇ ਨਾਲ ਦੀ ਨਾਲ ਹੀ ਉਹ ਇੱਕ ਬਹੁਤ ਹੀ ਜ਼ਿਆਦਾ ਵਧੀਆ ਖਾਣਾ ਬਣਾਉਣ ਵਾਲੇ ਨੇ। ਤੇ ਜਦੋਂ ਸਭ ਤੋਂ ਪਹਿਲੀ ਮੀਟਿੰਗ ਕਾਬਲ ਦੇ ਵਿੱਚ ਉਹਨਾਂ ਦੀ ਅਮਰੀਕਨ ਗੌਰਮੈਂਟ ਦੀ ਕੁਝ ਵੱਡੇ ਅਧਿਕਾਰੀਆਂ ਦੇ ਨਾਲ ਹੁੰਦੀ ਆ, ਤਾਂ ਉਹ ਆਪਣੇ ਹੱਥੀਂ ਪੁਲਾਓ ਬਣਾ ਕੇ ਉਹਨਾਂ ਨੂੰ ਖਵਾਉਂਦੇ ਆ। ਪਰ ਹੁਣ ਤਾਲਿਬਾਨ ਦਾ ਫੋਰਨ ਮਿਨਿਸਟਰ ਬਣਨ ਤੋਂ ਬਾਅਦ ਆਮਿਰ ਖਾਨ ਮੁੱਤਕੀ ਦੇ ਕੋਲੇ ਕਵਿਤਾਵਾਂ ਲਿਖਣ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਵਧੀਆ ਖਾਣਾ ਬਣਾਉਣ ਤੋਂ ਜ਼ਿਆਦਾ ਵੱਡੀਆਂ ਜ਼ਿੰਮੇਵਾਰੀਆਂ ਨੇ, ਕਿਉਂਕਿ ਜਦੋਂ ਹੀ ਤਾਲਿਬਾਨ ਦੀ ਗੌਰਮੈਂਟ ਸਾਲ 2021 ਦੇ ਵਿੱਚ ਬਣਦੀ ਆ ਤਾਂ ਦੁਨੀਆ ਦੇ ਬਹੁਤ ਸਾਰੇ ਦੇਸ਼ ਹੁੰਦੇ ਆ ਜਿਹੜੇ ਤਾਲਿਬਾਨ ਨੂੰ ਮਾਨਤਾ ਨਹੀਂ ਦਿੰਦੇ। ਰਸ਼ੀਆ ਸਭ ਤੋਂ ਪਹਿਲਾ ਕੰਟਰੀ ਬਣਦਾ ਜਿਹੜਾ ਤਾਲਿਬਾਨ ਨੂੰ ਮਾਨਤਾ ਦਿੰਦਾ ਵਾ, ਪਰ ਹਾਲੇ ਵੀ ਅਮਰੀਕਾ ਨੇ ਤੇ ਹੋਰ ਬਹੁਤ ਸਾਰੇ ਦੇਸ਼ਾਂ ਨੇ ਤਾਲਿਬਾਨ ਦੇ ਉੱਪਰ ਤੇ ਅਫਗਾਨਿਸਤਾਨ ਦੇ ਉੱਪਰ ਬਹੁਤ ਸਾਰੀਆਂ ਸੈਂਕਸ਼ਨਸ ਲਾਈਆਂ ਹੁੰਦੀਆਂ। ਆਮਿਰ ਖਾਨ ਮੁੱਤਕੀ ਉਦੋਂ ਤੋਂ ਹੁਣ ਤੱਕ ਲਗਾਤਾਰ ਪੂਰੀ ਦੁਨੀਆ ਦੇ ਸਾਹਮਣੇ ਤੇ ਤਾਲਿਬਾਨ ਦਾ ਅਕਸ ਪਹਿਲਾਂ ਦੇ ਨਾਲੋਂ ਬਿਹਤਰ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਆ ਤੇ ਨਾਲ ਦੀ ਨਾਲ ਹੀ ਉਹਨਾਂ ਦੀ ਲਗਾਤਾਰ ਕੋਸ਼ਿਸ਼ ਹੈਗੀ ਆ ਕਿ ਉਹਨਾਂ ਦੇ ਕੰਟਰੀ ਦੇ ਉੱਪਰ ਲੱਗੀਆਂ ਹੋਈਆਂ ਸੈਂਕਸ਼ਨਸ ਨੂੰ ਘੱਟ ਕੀਤਾ ਜਾਵੇ। ਇੰਡੀਅਨ ਗੌਰਮੈਂਟ ਦੇ ਨਾਲ ਇਸ ਟਾਈਮ ਦੇ ਉੱਪਰ ਅਫਗਾਨਿਸਤਾਨ ਦੇ ਚੰਗੇ ਦੋਸਤਾਨਾ ਸੰਬੰਧ ਨੇ ਤੇ ਜਿਹੜਾ ਆਪਸ ਦੇ ਵਿੱਚ ਇਹਨਾਂ ਦਾ ਬਿਜ਼ਨਸ ਹੈਗਾ ਉਹ ਤਕਰੀਬਨ 1 ਬਿਲੀਅਨ ਡਾਲਰ ਤੱਕ ਦਾ ਹੋ ਚੁੱਕਿਆ ਵਾ। ਹਾਲਾਂਕਿ ਇਹ ਬਿਜ਼ਨਸ ਕਿਸੇ ਵੀ ਹੋਰ ਕੰਟਰੀ ਦੇ ਮੁਕਾਬਲੇ ਦੇ ਵਿੱਚ ਬਹੁਤ ਹੀ ਜ਼ਿਆਦਾ ਛੋਟਾ ਵਾ, ਪਰ ਤਾਲਿਬਾਨ ਗੌਰਮੈਂਟ ਦੇ ਲਈ ਇਹ ਇੱਕ ਬਹੁਤ ਹੀ ਜ਼ਿਆਦਾ ਵੱਡਾ ਮਾਰਕਾ ਵਾ। ਤੇ ਇਸ ਤੋਂ ਇਲਾਵਾ ਇੰਡੀਆ ਦੇ ਵਿੱਚ ਆ ਕੇ ਆਮਿਰ ਖਾਨ ਮੁੱਤਕੀ ਨੇ ਇਸ ਚੀਜ਼ ਦੀ ਵੀ ਆਸ ਪ੍ਰਗਟ ਕੀਤੀ ਆ ਕਿ ਅੰਮ੍ਰਿਤਸਰ ਤੋਂ ਤੇ ਦੂਜੇ ਪਾਸੇ ਅਫਗਾਨਿਸਤਾਨ ਦੇ ਵਿੱਚ ਕੰਧਾਰ ਤੋਂ ਸਪੈਸ਼ਲੀ ਕੁਝ ਉਡਾਣਾਂ ਇਹੋ ਜਿਹੀਆਂ ਚੱਲਣਗੀਆਂ ਜਿਹੜੀਆਂ ਡਾਇਰੈਕਟ ਕਨੈਕਟੀਵਿਟੀ ਬਣਾਉਣਗੀਆਂ ਇੰਡੀਆ ਤੇ ਅਫਗਾਨਿਸਤਾਨ ਦੇ ਵਿੱਚ, ਤਾਂ ਕਿ ਆਪਸ ਦੇ ਵਿੱਚ ਮਿੱਤਰਤਾਪੂਰਨ ਸੰਬੰਧਾਂ ਨੂੰ ਤੇ ਨਾਲ ਦੀ ਨਾਲ ਹੀ ਵਪਾਰ ਨੂੰ ਉਤਸ਼ਾਹਿਤ ਕੀਤਾ ਜਾ ਸਕੇ। ਇਸ ਤੋਂ ਇਲਾਵਾ ਆਮਿਰ ਖਾਨ ਮੁੱਤਕੀ ਇੰਡੀਆ ਦੇ ਵਿੱਚ ਬਹੁਤ ਸਾਰੇ ਹਿੰਦੂ ਤੇ ਸਿੱਖ ਭਾਈਚਾਰੇ ਦੇ ਉਹਨਾਂ ਲੋਕਾਂ ਨੂੰ ਮਿਲਦੇ ਆ ਜਿਨ੍ਹਾਂ ਨੂੰ ਪਿਛਲੇ ਦਹਾਕਿਆਂ ਦੇ ਵਿੱਚ ਅਫਗਾਨਿਸਤਾਨ ਤੋਂ ਭੱਜਣਾ ਪਿਆ, ਕਿਉਂਕਿ ਉੱਥੇ ਮਿਨੋਰਿਟੀ ਦੇ ਨਾਲ ਬੁਰਾ ਵਿਵਹਾਰ ਕੀਤਾ ਜਾਂਦਾ ਸੀ। ਬਹੁਤ ਸਾਰੀਆਂ ਮੌਤਾਂ ਵੀ ਹੋਈਆਂ ਨੇ, ਪਰ ਇਸ ਵਾਰ ਮੁੱਤਕੀ ਸਪੈਸ਼ਲੀ ਇਹਨਾਂ ਲੋਕਾਂ ਨੂੰ ਮਿਲਦੇ ਆ। ਅਫਗਾਨਿਸਤਾਨ ਦੇ ਵਿੱਚ ਇਸ ਟਾਈਮ ਦੇ ਉੱਪਰ ਹਿੰਦੂ ਤੇ ਸਿੱਖ ਲੋਕਾਂ ਦੀ ਗਿਣਤੀ 50 ਤੋਂ ਵੀ ਘਟ ਚੁੱਕੀ ਆ ਤੇ ਸ਼ਾਇਦ ਆਪਣੀ ਗੌਰਮੈਂਟ ਦੀ ਇਮੇਜ ਨੂੰ ਦੁਨੀਆ ਦੇ ਸਾਹਮਣੇ ਸੁਧਾਰਨ ਦੀ ਇੱਕ ਹੋਰ ਕੋਸ਼ਿਸ਼ ਆ ਇਹ ਆਮਿਰ ਖਾਨ ਮੁੱਤਕੀ ਹੋਣਾਂ ਦੀ। ਉਹ ਇਸ ਡੈਲੀਗੇਸ਼ਨ ਨੂੰ ਮਿਲਦੇ ਆ, ਉਹਨਾਂ ਲੋਕਾਂ ਨੂੰ ਮਿਲਦੇ ਆ ਜਿਹੜੇ ਬਸ਼ਿੰਦੇ ਤਾਂ ਅਫਗਾਨਿਸਤਾਨ ਦੇ ਨੇ, ਪਰ ਉਹਨਾਂ ਦਾ ਧਰਮ ਮੁਸਲਮਾਨ ਨਹੀਂ ਹੈ, ਜਾਂ ਉਹ ਹਿੰਦੂ ਨੇ ਤੇ ਜਾਂ ਫਿਰ ਉਹ ਸਿੱਖ ਨੇ। ਤੇ ਇਹਨਾਂ ਲੋਕਾਂ ਨੂੰ ਇਸ ਵਾਰ ਮੁੱਤਕੀ ਹੋਣੀ ਇਹ ਕਹਿੰਦੇ ਹੋਏ ਕੈਮਰਿਆਂ ਦੇ ਉੱਪਰ ਦਿਖਦੇ ਆ ਕਿ ਮੈਂ ਚਾਹੁੰਦਾ ਕਿ ਤੁਸੀਂ ਵਾਪਸ ਆਪਣੇ ਕੰਟਰੀ ਅਫਗਾਨਿਸਤਾਨ ਵਾਪਸ ਰਹਿਣ ਲਈ ਆ ਜਾਓ। ਤੇ ਇਸ ਡੈਲੀਗੇਸ਼ਨ ਦੀ ਤੇ ਇਹਨਾਂ ਲੋਕਾਂ ਦੀ, ਜਿਹੜੇ ਹਿੰਦੂ ਤੇ ਸਿੱਖ ਪਰਿਵਾਰ ਅਫਗਾਨਿਸਤਾਨ ਨੂੰ ਛੱਡ ਕੇ ਇੰਡੀਆ ਦੇ ਵਿੱਚ ਆ ਕੇ ਰੁਕੇ ਹੋਏ ਆ, ਉਹਨਾਂ ਨੇ ਆਮਿਰ ਖਾਨ ਮੁੱਤਕੀ ਹੋਣਾਂ ਤੋਂ ਇੱਕ ਡਿਮਾਂਡ ਕੀਤੀ ਆ ਤੇ ਉਸ ਡਿਮਾਂਡ ਦੇ ਅਕੋਰਡਿੰਗ ਇੱਕ ਹਿੰਦੂ ਤੇ ਇੱਕ ਸਿੱਖ ਮੈਂਬਰ ਨੂੰ ਤਾਲਿਬਾਨ ਦੀ ਗੌਰਮੈਂਟ ਦੇ ਵਿੱਚ ਇੱਕ ਸੀਟ ਮਿਲਣੀ ਚਾਹੀਦੀ ਆ, ਤਾਂ ਕਿ ਉਹਨਾਂ ਦੇ ਨਾਲ ਰਿਲੇਟਡ ਜਿੰਨੀਆਂ ਵੀ ਕੋਈ ਪ੍ਰੋਬਲਮਸ ਨੇ, ਉਹਨਾਂ ਨੂੰ ਤਾਲਿਬਾਨ ਦੀ ਗੌਰਮੈਂਟ ਤੱਕ ਪਹੁੰਚਾਇਆ ਜਾ ਸਕੇ। ਤੇ ਨਾਲ ਦੀ ਨਾਲ ਹੀ ਉਹਨਾਂ ਦੇ ਧਾਰਮਿਕ ਸਥਾਨਾਂ ਨੂੰ, ਮਤਲਬ ਅਫਗਾਨਿਸਤਾਨ ਦੇ ਵਿੱਚ ਬਣੇ ਹੋਏ ਮੰਦਰਾਂ ਨੂੰ ਤੇ ਗੁਰਦੁਆਰਿਆਂ ਨੂੰ, ਜਿਨ੍ਹਾਂ ਦੀਆਂ ਬਿਲਡਿੰਗਸ ਦਾ ਨੁਕਸਾਨ ਹੋ ਚੁੱਕਿਆ, ਉਹਨਾਂ ਦੀ ਦੁਬਾਰਾ ਦੇਖਭਾਲ ਕੀਤੀ ਜਾਵੇ ਤੇ ਉਹਨਾਂ ਦੀ ਦੁਬਾਰਾ ਮੁਰੰਮਤ ਕੀਤੀ ਜਾਵੇ। ਤੇ ਇਸ ਤੋਂ ਇਲਾਵਾ ਆਮਿਰ ਖਾਨ ਮੁੱਤਕੀ ਹੋਣਾਂ ਨੇ ਇੰਡੀਆ ਦੇ ਵਿੱਚ ਆ ਕੇ ਆਪਣੇ ਕੱਟੜ ਦੁਸ਼ਮਣ ਅਮਰੀਕਾ ਦੇ ਉੱਪਰ ਵੀ ਇਲਜ਼ਾਮ ਲਾਉਣ ਦਾ ਮੌਕਾ ਨਹੀਂ ਛੱਡਿਆ ਤੇ ਉਹਨਾਂ ਨੇ ਇਹ ਬੋਲਿਆ ਕਿ ISIS ਨੂੰ ਅਮਰੀਕਾ ਨੇ ਸ਼ਹਿ ਦਿੱਤੀ ਤੇ ਅਮਰੀਕਾ ਨੇ ਹੀ ਖੜ੍ਹਾ ਕੀਤਾ, ਤੇ ਪਰ ਫਾਈਨਲੀ ਅਸੀਂ ਬੜੀ ਮੁਸ਼ਕਲ ਦੇ ਨਾਲ ISIS ਦਾ ਪੂਰੀ ਤਰ੍ਹਾਂ ਦੇ ਨਾਲ ਖਾਤਮਾ ਅਫਗਾਨਿਸਤਾਨ ਦੇ ਵਿੱਚੋਂ ਕਰ ਚੁੱਕੇ ਹਾਂ। ਫਿਲਹਾਲ ਦੇ ਲਈ ਸਿਰਫ ਵਰਤਮਾਨ ਟਾਈਮ ਦੇ ਬਾਰੇ ਦੇ ਵਿੱਚ ਹੀ ਬੋਲਿਆ ਜਾ ਸਕਦਾ। ਭਵਿੱਖ ਦੇ ਵਿੱਚ ਤਾਲਿਬਾਨ ਦਾ ਚਿਹਰਾ ਕਿਸ ਤਰ੍ਹਾਂ ਦਾ ਹੋਊਗਾ, ਇੰਡੀਆ ਦੇ ਅਫਗਾਨਿਸਤਾਨ ਦੇ ਨਾਲ ਸੰਬੰਧ ਕਿਸ ਤਰ੍ਹਾਂ ਦੇ ਹੋਣਗੇ, ਕੀ ਇਹ ਘੱਟ ਗਿਣਤੀ ਵਾਲੇ ਲੋਕ, ਹਿੰਦੂ ਤੇ ਸਿੱਖ ਪਰਿਵਾਰ ਜਿਹੜੇ ਅਫਗਾਨਿਸਤਾਨ ਤੋਂ ਵਾਪਸ ਇੰਡੀਆ ਆ ਚੁੱਕੇ ਆ, ਕੀ ਕਦੇ ਵਾਪਸ ਆਪਣੇ ਘਰ ਜਾਣ ਦੇ ਵਿੱਚ ਕਾਮਯਾਬ ਹੋਣਗੇ ਤੇ ਕੀ ਉੱਥੇ ਉਹਨਾਂ ਨੂੰ ਬਣਦਾ ਮਾਣ ਸਤਿਕਾਰ, ਨਾਲ ਦੀ ਨਾਲ ਹੀ ਸੁਰੱਖਿਆ ਪ੍ਰਦਾਨ ਕੀਤੀ ਜਾਊਗੀ? ਇਹ ਸਾਰੇ ਦੇ ਸਾਰੇ ਕੁਐਸਚਨ ਹਾਲੇ ਭਵਿੱਖ ਦੀ ਗੋਦ ਦੇ ਵਿੱਚ ਨੇ, ਪਰ ਫਿਲਹਾਲ ਦੇ ਲਈ ਆਪਾਂ ਇਹ ਕਹਿ ਸਕਦੇ ਹਾਂ ਕਿ ਕਮ ਸੇ ਕਮ ਇੱਕ ਚੰਗਾ ਸਟੈਪ ਹੈਗਾ ਇਹ ਦੋਨੇ ਪਾਸੇ ਦੀਆਂ ਗੌਰਮੈਂਟਸ ਦਾ। ਹਾਲਾਂਕਿ ਇਹਦੇ ਪਿੱਛੇ ਬਹੁਤ ਸਾਰੇ ਪੋਲੀਟੀਕਲ ਮੋਟਿਵਸ ਨੇ ਤੇ ਇੱਕ ਕਾਮਨ ਮੋਟਿਵ ਤਾਲਿਬਾਨ ਤੇ ਇੰਡੀਆ ਦਾ ਹੈ ਪਾਕਿਸਤਾਨ। ਜਿਵੇਂ ਨਾਰਮਲ ਦੇ ਵਿੱਚ ਵੀ ਕਹਿੰਦੇ ਆ ਕਿ ਦੁਸ਼ਮਣ ਦਾ ਦੁਸ਼ਮਣ ਦੋਸਤ, ਤਾਂ ਫਿਲਹਾਲ ਦੇ ਲਈ ਦੋਨੇ ਕੰਟਰੀ ਇਸੇ ਇੱਕ ਸਟ੍ਰੈਟਜੀ ਦੇ ਉੱਪਰ ਕੰਮ ਕਰਦੇ ਦਿਖਾਈ ਦੇ ਰਹੇ ਆ। ਤਾਂ ਫਿਲਹਾਲ ਦੇ ਲਈ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਕਿ ਮੇਰੇ ਵੱਲੋਂ ਇਸ ਵੀਡੀਓ ਦੇ ਵਿੱਚ ਬੋਲੀਆਂ ਹੋਈਆਂ ਗੱਲਾਂ ਦੇ ਨਾਲ ਤੁਹਾਡੀ ਜਾਣਕਾਰੀ ਦੇ ਵਿੱਚ ਕੁਛ ਨਾ ਕੁਛ ਵਾਧਾ ਜ਼ਰੂਰ ਹੋਇਆ ਹੋਊਗਾ। ਤੇ ਇਸੇ ਉਮੀਦ ਦੇ ਨਾਲ ਇਹ ਵੀਡੀਓ ਨੂੰ ਮੈਂ ਇੱਥੇ ਹੀ ਖਤਮ ਕਰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।